ਇੱਕੋ ਘਰ ਦੇ ਪੰਜ ਬੱਚੇ, ਜਿਹਦੇ ਵਿੱਚੋਂ ਤਿੰਨ ਬੱਚੇ ਤਾਂ ਬਹੁਤ ਹੀ ਜ਼ਿਆਦਾ ਸਮੱਸਿਆ 'ਚ ਨੇ, ਇਦਾਂ ਡਿਸੇਬਲ ਨੇ, ਇਹ ਚੱਲ ਫਿਰ ਵੀ ਨਹੀਂ ਸਕਦੀ, ਇਹਦੀ ਅੱਖ ਦੀ ਪ੍ਰੋਬਲਮ ਆ, ਇਹਦੀ ਬੁੱਲ੍ਹ ਦੀ ਆ। ਇਹ ਜੈਨੇਟਿਕਲੀ ਬਿਮਾਰੀ ਹੈ ਇੱਕ, ਇਹਨਾਂ ਦੇ ਫਾਦਰ ਨੂੰ ਵੀ ਸੀਗੀ, ਇਹ ਜੀਨਸ ਰਾਹੀਂ ਅੱਗੇ ਬੱਚਿਆਂ ਨੂੰ ਚਲੇ ਗਈ। ਇਹਨੂੰ ਪਤਾ ਹੀ ਨਹੀਂ ਵੀ ਇਹਦੀ ਅੱਖ ਦੇ ਵਿੱਚ ਇਹ ਕੀ ਸਮੱਸਿਆ ਚੱਲ ਰਹੀ ਹੈ। ਬੱਚੀ ਆ, ਪਰ ਬੜੀ ਦੁੱਖ ਦੀ ਗੱਲ ਆ, ਸਰਕਾਰੀ ਹਸਪੀਟਲਾਂ 'ਚ ਇਸ ਤਰ੍ਹਾਂ ਦੇ ਮੈਂਬਰਾਂ ਨੂੰ ਕੋਈ ਐਂਟਰਟੇਨ ਨਹੀਂ ਕਰਦਾ, ਕੋਈ ਟ੍ਰੀਟਮੈਂਟ ਨਹੀਂ, ਕੋਈ ਇਲਾਜ ਨਹੀਂ। ਹੁਣ ਇਹ ਬੈਠੇ ਸੜਕਾਂ ਤੇ ਘੁੰਮਦੇ ਸੀ, ਕੋਈ ਨਹੀਂ ਪੁੱਛਦਾ ਸੀ। ਹੁਣ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਤੀ ਆ, ਹੁਣ ਬਹੁਤ ਸਾਰੇ ਲੋਕ ਫੋਨ ਕਰ ਲੈਣਗੇ।
ਹਾਂਜੀ ਹਾਂਜੀ, ਹਾਂ, ਅਨਮੈਰਿਡ ਹੀ ਹੈ।
ਆਹ ਬੱਚੇ ਆ ਬਾਈ ਜੀ, ਇੱਥੇ ਮੋਟਰ ਤੇ ਰਹਿੰਦੇ ਆ।
ਜੀ ਜੀ ਹਾਂਜੀ ਹਾਂਜੀ।
ਇਹ ਪਰਦੇਸੀ ਆ ਵੀਰ ਬਿਹਾਰ ਤੋਂ।
ਹਾਂਜੀ ਹਾਂਜੀ।
ਤਿੰਨ ਲੜਕੀਆਂ, ਇੱਕ ਲੜਕਾ।
ਜੀ ਦੀ
दो लड़का है।
ਦੋ ਦੋ ਲੜਕਾ, ਦੋ ਲੜਕੀਆਂ।
ਹਾਂ, ਬਾਹਰ ਦੁਬਈ 'ਚ ਫਿਰ ਰਹਿ ਕੇ ਤੈਨੂੰ ਪਤਾ ਹੀ ਹੈ ਕੰਮ ਕੁਮ।
तीन लड़का।
ਇਹਦੀ ਅੱਖ ਤੇ ਪ੍ਰੋਬਲਮ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਇਹ ਇਹਦੇ ਵੀ ਪ੍ਰੋਬਲਮ ਹੈ, ਇਹਦੇ ਲੱਤਾਂ ਨੂੰ ਪ੍ਰੋਬਲਮ ਆ ਜੀ, ਤੇ ਦਿਮਾਗ ਤੋਂ ਥੋੜ੍ਹਾ ਜਿਹਾ ਇੱਦਾਂ ਵਾ।
ਮਾੜਾ ਤੋਰ ਕੇ ਦਿਖਾ ਦੇ ਪਿੱਛੇ।
ਵੀਰੇ ਹੁਣੀ ਆਏ ਨੇ ਬੋਪਾ ਰਾਵਾਂ ਕਲਾਂ ਤੋਂ। ਇੱਕੋ ਘਰ ਦੇ ਪੰਜ ਬੱਚੇ, ਜਿਹਦੇ ਵਿੱਚੋਂ ਤਿੰਨ ਬੱਚੇ ਤਾਂ ਬਹੁਤ ਹੀ ਜ਼ਿਆਦਾ ਸਮੱਸਿਆ 'ਚ ਨੇ, ਕਿਉਂਕਿ ਇਹਨਾਂ ਦੇ ਬਾਪ ਨੂੰ, ਆਪਕਾ ਕਿਆ ਨਾਮ ਭਾਈ, ਕੀ ਨਾਂ ਤੇਰਾ ਹੈ?
सिकंदर शर्मा जी। सिकंदर शर्मा।
ਸਿਕੰਦਰ ਸ਼ਰਮਾ। ਸਿਕੰਦਰ ਸ਼ਰਮਾ ਪੰਜਾਬ ਉੱਥੇ ਰਕਬਾ ਗੁਰਦੁਆਰਾ ਸਾਹਿਬ ਦੇ ਕੋਲੇ ਰਹਿੰਦੇ ਆ?
हाँ जी, हाँ जी।
ਗੁਰਦੁਆਰਾ ਸਾਹਿਬ ਦੇ ਅੰਦਰ ਜਾਂ ਬਾਹਰ?
बाहर अंदर मोटर।
ਬਾਹਰ। ਕੀ ਕੰਮ ਕਰਦੇ ਹੋ?
रोड़ी का जी।
ਰੋੜੀ ਕੁੱਟਦੇ ਹੋ। ਗੁਰੂ ਘਰ 'ਚ ਹੀ? ਲੋਕਾਂ ਦੇ ਘਰਾਂ 'ਚ, ਪਿੰਡ 'ਚ, ਕਿਸੇ ਦੇ ਘਰ ਵੀ?
हाँ जी।
ਪ੍ਰਸ਼ਾਦਾ ਪਾਣੀ ਉੱਥੇ ਗੁਰੂ ਘਰ ਹੀ ਛਕਦੇ ਹੋ?
बना भी लेता है, छाक भी लेता है।
ਛਕ ਵੀ ਲੈਂਦੇ। ਉੱਥੇ ਰਕਬੇ ਲਾਡਲੀਆਂ ਫੌਜਾਂ ਗੁਰੂ ਘਰ ਆ ਕਲਗੀਆਂ ਵਾਲੇ ਦਾ, ਉੱਥੇ ਇਹ ਪਰਿਵਾਰ ਲੰਬੇ ਸਮੇਂ ਤੋਂ ਰਹਿੰਦਾ, ਰੋੜੀ ਕੁੱਟਣ ਦਾ ਕੰਮ ਕਰਦਾ ਸਿਕੰਦਰ ਸ਼ਰਮਾ। ਜਦ ਆਪਦੇ शादी होने के बाद बच्चे होके फिर इधर आया था या इधर ही शादी हुआ था?
नहीं, शादी बिहार में।
बच्चे जहाँ पे हुए उधर ही हुए थे।
नहीं, उधर ही।
पंजों बच्चों को लेके इधर आया था। तो ਦੇਖੋ, ਇਹ ਇਹਦਾ ਨਾਂ ਕੀ ਆ? ਮਨੀਸ਼ਾ, ਸਪਨਾ, ਮਨੀਸ਼ਾ, ਨਿਸ਼ਾ।
सपना नाम है। मनीषा। निशा।
ਤਿੰਨ ਬੱਚੇ ਤਾਂ ਇਦਾਂ ਡਿਸੇਬਲ ਨੇ, ਇਹ ਚੱਲ ਫਿਰ ਵੀ ਨਹੀਂ ਸਕਦੀ, ਇਹਦੀ ਅੱਖ ਦੀ ਪ੍ਰੋਬਲਮ ਆ, ਇਹਦੀ ਬੁੱਲ੍ਹ ਦੀ ਆ। ਇੱਕ ਇਹ ਵੱਡਾ ਵਾ, ਇਹ ਪੜ੍ਹਦਾ ਵਾ ਛੇਵੀਂ ਕਲਾਸ। ਇਹਦੇ ਵੀ ਬਾਪ ਵਾਂਗੂ ਆ ਦੇ ਇੱਥੇ ਦਾਣਾ ਜਿਹਾ ਬਣੀ ਜਾਂਦਾ ਮੂੰਹ ਦੇ ਉੱਤੇ, ਮਾਸੇ ਜੇ ਹੱਥਾਂ ਤੇ ਵੀ ਆ ਦੇਖੋ ਗੱਠਾਂ ਜਿਹੀਆਂ ਬਣੀ ਜਾਂਦੀਆਂ। ਦਿਖਾਓ ਬੇਟਾ ਪੇਟ ਵੀ ਆ, ਪੇਟ ਤੇ ਵੀ ਬਣੀ ਜਾਂਦੇ ਆ, ਦੇਖ ਕਿੰਨੇ ਹਨਾ। ਇਹ ਜੈਨੇਟਿਕਲੀ ਬਿਮਾਰੀ ਹੈ ਇੱਕ, ਇਹਨਾਂ ਦੇ ਫਾਦਰ ਨੂੰ ਵੀ ਸੀਗੀ, ਇਹ ਜੀਨਸ ਰਾਹੀਂ ਅੱਗੇ ਬੱਚਿਆਂ ਨੂੰ ਚਲੇ ਗਈ। ਇਹਨੂੰ ਤਾਂ ਨਹੀਂ ਹੈਗੀ?
ਨਹੀਂ।
ਇਸ ਕੋ ਇਹਦਾ ਕੀ ਨਾਮ ਆ?
ਸ਼੍ਰੀ ਰਾਮ ਕੁਮਾਰ।
ਸ਼੍ਰੀ ਰਾਮ। ਕਿਹੜੀ ਕਲਾਸ ਹੈ ਸ਼੍ਰੀ ਰਾਮ?
ਪੰਜਵੀਂ।
ਨਹੀਂ, ਇਹਦੇ ਕੋ- ਕੀ ਨਾਮ ਆ?
ਸ਼੍ਰੀ ਰਾਮ ਕੁਮਾਰ।
ਪੜ੍ਹਦਾ ਕਿਹੜੀ ਜਮਾਤ ਚ ਆ?
ਪੰਜਵੀਂ।
ਪੰਜਵੀਂ ਚ ਪੜ੍ਹਦਾ ਹੈ। ਰੱਖ ਬਈ, ਤੇ ਇਹ ਇੱਕ ਉਮੀਦ, ਇੱਕ ਆਸ ਲੈ ਕੇ ਇੱਥੇ ਪਰਿਵਾਰ ਪਹੁੰਚਿਆ। ਆਪਾਂ ਪਹਿਲਾਂ ਤਾਂ ਇਹਨਾਂ ਦੇ ਜੈਨੇਟਿਕਲੀ ਸਾਰੇ ਟੈਸਟ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਦੇ ਟੈਸਟ ਹੋਣ, ਪਤਾ ਲੱਗੇ ਆਪਾਂ ਨੂੰ ਇਹ ਬਿਮਾਰੀ ਕੀ ਆ, ਇਹ ਜਿਹੜੀ ਜੀਨਸ ਦੇ ਰਾਹੀਂ ਅੱਗੇ ਫੈਲ ਰਹੀ ਹੈ ਬਿਮਾਰੀ, ਇਹਦੇ ਅੱਗੋਂ ਕੀ ਪ੍ਰਭਾਵ ਆ ਇਹਨਾਂ ਬੱਚਿਆਂ ਤੇ। ਇਹਦਾ ਜਿਹੜਾ ਬੁੱਲ ਆ, ਇਹ ਬਚਪਨ ਸੇ ਐਸੇ ਥਾ ਕਿ ਬੜਾ ਹੋ ਰਹਾ ਹੈ?
हाँ, ये बड़ा
बड़ा हो रहा है। इसकी आंख भी ऐसे बड़ी हो रही है?
वो जन्म जन्म तो छोरा निक्का जा छोरा।
अच्छा, पहले थोड़ा सा था, अब बढ़ गया है।
हाँ, ये जो बड़ा है, बड़ी गए, बड़ी।
ਹੂੰ ਨਿੱਕੀ ਜਿਹੀ ਬੱਚੀ ਹੈ, ਕਿੰਨੀ ਮਾਸੂਮ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨਿਸ਼ਾ, ਮਨੀਸ਼ਾ, ਇਹ ਮਨੀਸ਼ਾ, ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ ਇਹਦੀ ਜ਼ਿੰਦਗੀ 'ਚ ਕੀ ਹਾਲਾਤ ਬਣ ਗਏ। ਇਹਨੂੰ ਪਤਾ ਹੀ ਨਹੀਂ ਵੀ ਇਹਦੀ ਅੱਖ ਦੇ ਵਿੱਚ ਇਹ ਕੀ ਸਮੱਸਿਆ ਚੱਲ ਰਹੀ ਹੈ। ਬੱਚੀ ਆ, ਪਰ ਬੜੀ ਦੁੱਖ ਦੀ ਗੱਲ ਆ, ਸਰਕਾਰੀ ਹਸਪੀਟਲਾਂ 'ਚ ਇਸ ਤਰ੍ਹਾਂ ਦੇ ਮੈਂਬਰਾਂ ਨੂੰ ਕੋਈ ਐਂਟਰਟੇਨ ਨਹੀਂ ਕਰਦਾ, ਕੋਈ ਟ੍ਰੀਟਮੈਂਟ ਨਹੀਂ, ਕੋਈ ਇਲਾਜ ਨਹੀਂ, ਕੋਈ ਟੈਸਟ ਨਹੀਂ। ਨਹੀਂ ਤਾਂ ਐਡੇ ਐਡੇ ਵੱਡੇ ਬੱਚੇ ਹੋ ਗਏ ਨੇ ਇਹ। ਇਹਨਾਂ ਦੇ ਟੈਸਟ, ਇਹਨਾਂ ਦੇ ਜੈਨੇਟਿਕਲੀ ਪ੍ਰੋਬਲਮਾਂ ਨੂੰ ਚੈੱਕ ਕਰਨ ਲਈ ਚੰਗੇ ਹਸਪੀਟਲ 'ਚ, ਪੀਜੀਆਈ 'ਚ ਭੇਜਿਆ ਜਾ ਸਕਦਾ ਸੀ। ਪੀਜੀਆਈ ਹਸਪੀਟਲ ਦੇ ਵਿੱਚ ਚੰਡੀਗੜ੍ਹ ਇਹਨਾਂ ਦੇ ਪ੍ਰੋਪਰ ਟੈਸਟ ਕੀਤੇ ਜਾ ਸਕਦੇ ਸੀ, ਜਿੱਥੇ ਘੱਟੋ ਘੱਟ ਪਤਾ ਲੱਗਦਾ ਏ ਜੀਨਸ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਹੋਰ ਅੱਗੇ ਨਾ ਵਧਣ ਤੋਂ ਰੋਕਿਆ ਜਾਵੇ। ਇਹਨਾਂ ਦੀ ਪ੍ਰੋਬਲਮ ਗਾਂਹ ਜਿਵੇਂ ਹੁਣ ਉਹ ਬੱਚੇ ਦੀ ਬਾਡੀ ਦੇ ਉੱਤੇ ਹੋਈ ਜਾਂਦੇ ਨੇ ਇਦਾਂ ਹੀ ਹਨਾ, ਸਾਰੇ ਗਿਲਟੀਆਂ ਜਿਹੀਆਂ ਬਣੀ ਜਾਂਦੀਆਂ, ਵੀ ਉਹ ਅੱਗੋਂ ਨਾ ਬਣਨ ਹੋਰ। ਉਹ ਉਹ ਪ੍ਰੋਬਲਮ ਜਿਹੜੀ ਇਹਦੇ ਵਧੀ ਜਾ ਰਹੀ ਹੈ, ਦੇਖੋ ਕਿੱਡੀਆਂ ਕਿੱਡੀਆਂ ਹਨਾ ਗੱਠਾਂ ਬਣੀ ਜਾਂਦੀਆਂ ਪ- ਪਾਣੀ ਦੀਆਂ ਵਿੱਚ ਮਾਸ ਦੀਆਂ। ਹੁਣ ਇਹ ਬੱਚੀ ਦੀ ਅੱਖ ਦੇਖੋ ਕਿੱਦਾਂ ਨਰਮ ਨਰਮ ਹੋ ਰਹੀ ਆ, ਇਹਦੇ ਕਿੱਦਾਂ ਛਾਤੀ ਤੇ ਆ ਦੇਖੋ ਕਿੱਡੀ ਵੱਡੀ ਗੱਠ ਬਣੀ ਜਾਂਦੀ ਆ। ਛੇਵੀਂ ਕਲਾਸ ਦਾ ਵਿਦਿਆਰਥੀ ਆ, ਆਉਣ ਵਾਲੇ ਭਵਿੱਖ 'ਚ ਇਹਨੂੰ ਵੀ ਵੱਡੀ ਪ੍ਰੋਬਲਮ ਨਾ ਆ ਜਾਵੇ ਕੋਈ। ਪਰ ਨਹੀਂ, ਇਲੈਕਸ਼ਨਾਂ ਹੋ ਰਹੀਆਂ, ਡੌਂਡਾ ਹੀ ਪਿੱਟੀ ਆ ਇਹਨਾਂ ਨੇ ਪਿਛਲੇ ਤਿੰਨ ਮਹੀਨਿਆਂ ਤੋਂ, ਜਿੱਤੂਗਾ ਵੀ ਜਿੱਤੂਗਾ। ਹੁਣ ਜਿੱਤ ਕੇ ਕੀ ਕਰ ਲੈਣਾ, ਇਹਨਾਂ ਦੀ ਜ਼ਿੰਦਗੀ 'ਚ ਕੀ ਫਰਕ ਪੈਣਾ ਹੁਣ? ਐਸੇ ਕਿਹੜੇ ਕਾਨੂੰਨ ਪਾਰਿਤ ਕਰ ਦੇਣੇ ਜਿਹੜੇ ਆਮ ਬੰਦਿਆਂ ਲਈ ਹੋਣਗੇ? ਸਾਡੇ ਉਲਟ ਭਲਾ ਕੋਈ ਕਰ ਦੇਣ, ਸਾਡੇ ਹੱਕ 'ਚ ਤਾਂ ਕੋਈ ਕਰਨਾ ਨਹੀਂ। ਅਸੀਂ ਬੇਨਤੀ ਕਰਦੇ ਹਾਂ, ਆ ਹੁਣ ਨਵੀਂ ਸਰਕਾਰ ਬਣ ਗਈ, ਪਹਿਲਾਂ ਵੀ ਵੀ ਇਹਨਾਂ ਲਈ ਵੀ ਕੁਝ ਕਰੋ ਯਾਰ ਬਾਈ, ਇਹਨਾਂ ਲਈ ਵੀ ਕੋਈ ਐਸਾ ਕੁਝ ਬਣਾਓ ਜਿਹੜਾ ਆਮ ਬੰਦਿਆਂ ਨੂੰ ਆਮ ਹੀ ਰਹਿਣ ਦਿੱਤਾ ਜਾਵੇ, ਉਹਨਾਂ ਨੂੰ ਖਾਸ ਬਣਨਾ ਹੀ ਨਾ ਪਵੇ। ਪਰ ਸਮਾਂ ਇਦਾਂ ਦਾ, ਜਿੰਨਾ ਚਿਰ ਉਹ ਖਾਸ ਲੋਕ ਉਸ ਖਾਸ ਪੋਜੀਸ਼ਨਾਂ ਤੇ ਬੈਠੇ ਨੇ, ਉਹ ਆਮ ਬੰਦੇ ਨੂੰ ਆਮ ਰਹਿਣ ਹੀ ਨਹੀਂ ਦਿੰਦੇ।
ਹੁਣ ਇਹ ਬੈਠੇ ਸੜਕਾਂ ਤੇ ਘੁੰਮਦੇ ਸੀ, ਕੋਈ ਨਹੀਂ ਪੁੱਛਦਾ ਸੀ। ਹੁਣ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਤੀ ਆ, ਹੁਣ ਬਹੁਤ ਸਾਰੇ ਲੋਕ ਫੋਨ ਕਰ ਲੈਣਗੇ। ਗੱਲ ਪੈਸੇ ਦੀ ਤਾਂ ਹੈ ਹੀ ਨਹੀਂ ਇੱਥੇ, ਪੈਸਾ ਇਹਨਾਂ ਨੇ ਖਾਣਾ ਚੱਬਣਾ। ਇਹਨਾਂ ਨੂੰ ਜ਼ਰੂਰਤ ਆ ਵੀ ਆਹ ਜਿਹੜੀ ਸਮੱਸਿਆ ਇਹਨਾਂ ਦੀ, ਇਹ ਕਿਸੇ ਤਰੀਕੇ ਠੀਕ ਹੋ ਜਾਵੇ। ਚੰਗਾ ਹਸਪੀਟਲ ਕੋਈ ਇਹਨਾਂ ਨੂੰ adopt ਕਰ ਲਵੇ, ਇਹਨਾਂ ਦੇ ਟਰੀਟਮੈਂਟ ਨੂੰ adopt ਕਰ ਲਵੇ। ਪਰ ਪਤਾ ਹੀ ਨਹੀਂ ਉਹਨਾਂ ਨੂੰ, ਹਸਪੀਟਲਾਂ ਦੇ ਵਿੱਚ ਐਡੇ ਐਡੇ ਧਨਾਢ ਡਾਕਟਰ ਨੇ, ਕਰੋੜਾਂ ਅਰਬਾਂ ਰੁਪਈਆ ਕਮਾ ਰਹੇ ਨੇ, ਉਹ ਕਦੇ ਫੋਨ ਨਹੀਂ ਕਰਦੇ ਵੀ ਇਸ ਤਰ੍ਹਾਂ ਦਾ ਪੇਸ਼ੈਂਟ ਆਇਆ ਭਾਈ ਤੁਹਾਡੇ ਕੋਲੇ, ਸਾਨੂੰ ਦੇ ਦਿਓ, ਅਸੀਂ adopt ਕਰ ਲੈਂਦੇ ਹਾਂ, ਅਸੀਂ ਉਹਦਾ ਟਰੀਟਮੈਂਟ ਕਰਾਵਾਂਗੇ। ਤੇ ਅੱਜ ਇਹ ਪਰਿਵਾਰ ਸਾਡੇ ਕੋਲੇ ਪਹੁੰਚਿਆ, ਪ੍ਰਦੇਸੀ ਪਰਿਵਾਰ ਦੇ ਵਾਸਤੇ ਅਰਦਾਸ ਕਰਿਓ, ਸਾਨੂੰ ਸੁਝਾਅ ਵੀ ਦਿਓ ਕੋਈ, ਜੇ ਕਿਸੇ ਨੂੰ ਪਤਾ ਇਸ ਬਿਮਾਰੀ ਬਾਰੇ ਪਹਿਲਾਂ ਹੀ, ਅਸੀਂ ਕਿਹਨੂੰ ਮਿਲੀਏ, ਕਿੱਥੇ ਚੈੱਕਅਪ ਕਰਾਈਏ, ਕੀ ਸਹੀ ਰਸਤਾ ਹੋਊ ਇਹਨਾਂ ਦੇ ਇਲਾਜ ਵਾਸਤੇ। ਧੰਨਵਾਦ ਆ ਬਾਈ ਜੀ ਹੁਣਾਂ ਦਾ, ਬੋਪਾ ਰਾਮਾ ਤੋਂ ਬਾਈ ਹੁਣੀ ਲੈ ਕੇ ਆਏ ਨੇ, ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ, ਵੀਰੇ ਹੁਣੀ ਸੇਵਾਦਾਰ ਨੇ। ਤੇ ਅੱਜ ਆਪਣੇ ਇਲਾਕੇ ਚੋਂ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਇਸ ਪਰਿਵਾਰ ਨੂੰ ਇੱਥੇ ਤੱਕ ਲੈ ਕੇ ਆਏ। ਕਰਿਓ ਅਰਦਾਸ, ਇਹ ਪਰਿਵਾਰ ਠੀਕ ਹੋ ਕੇ ਤੰਦਰੁਸਤ ਹੋ ਕੇ ਚੰਗਾ। Waheguru ਜੀ ਕਾ ਖਾਲਸਾ। ਧੰਨਵਾਦ ਬਾਈ।